ਅਸੀਂ ਇਹ ਆਪਣਾ ਨਸ਼ਿਆਂ ਦੇ ਪ੍ਰਤੀ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਅਸੀਂ ਕਾਸੋ ਪ੍ਰੋਗਰਾਮ ਜਿਹੜਾ ਇਹ ਕਰਦੇ ਹਾਂ। ਮਾਨਯੋਗ ਐਸਆਈਪੀ ਵਰੁਣ ਸ਼ਰਮਾ ਦੀ ਹਦਾਇਤ ਮੁਤਾਬਕ ਅੱਜ ਅਸੀਂ ਹੈੱਡਕੁਆਟਰ ਤੋਂ ਸਾਡੇ ਐਸਪੀ ਸਾਹਿਬ, ਡੀਐਸਪੀ ਡੀ ਸਾਹਿਬ ਅਵਤਾਰ ਸਿੰਘ ਜੀ ਤੇ ਤਕਰੀਬਨ ਡੇਢ ਸੌ ਮੁਲਾਜ਼ਮ ਜਿਹੜਾ ਹੈਗਾ ਪੁਲਿਸ ਮੁਲਾਜ਼ਮ ਵਿੱਚ ਲੇਡੀ ਫੋਰਸ ਲਾ ਕੇ ਅਸੀਂ ਮਹਿਸ ਪਿੰਡ ਨੂੰ ਜਿਹੜਾ ਕੋਰਡਨ ਕਰਕੇ ਸਰਚ ਕਰ ਰਹੇ ਹਾਂ। ਜਿਹੜੇ ਜਿਹੜੇ ਇੱਥੇ ਬੈਡ ਐਲੀਮੈਂਟਸ ਨੇ ਜਾਂ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਅਸੀਂ ਈਅਰ ਮਾਰਕ ਕੀਤੇ ਘਰ ਤੇ ਉਹਨਾਂ ਦੀ ਸਪੈਸ਼ਲ ਜਿਹੜੀ ਆਪਣਾ ਚੈਕਿੰਗ ਜਿਹੜੀ ਕਰ ਰਹੇ ਹਾਂ ਅਸੀਂ।
ਕਿੰਨੇ ਕੁ ਘਰ ਨੇ ਜੀ?
ਅ, ਕਿੰਨੇ ਕੁ ਪਰਚੇ ਆ ਜਿਹੜੇ ਜਿਹਨੇ ਆਇਡੈਂਟੀਫਾਈ ਕੀਤੇ?
ਇਹ ਤਕਰੀਬਨ ਸਾਡੇ ਬਾਈ ਘਰ, ਬਾਈ ਮ- ਮੁਲਜ਼ਮ ਨੇ ਐਨਡੀਪੀਐਸ ਦੇ, ਕੁਛ ਜੇਲ੍ਹ 'ਚ ਨੇ ਤੇ ਕੁਛ ਇੱਕ ਦੋ ਹੁਣ ਪਤਾ ਲੱਗਿਆ ਵੀ ਉਹ ਸੈਂਟਰ 'ਚ ਵੀ ਦਾਖਲ ਨੇ ਆਪ ਵੇਚਣ ਵਾਲੇ। ਉਹ ਸਾਰਾ ਅਸੀਂ ਬਰੀਫਲੀ ਜਿਹੜਾ ਹੈਗਾ ਸਾਰਾ ਚੈੱਕ ਕਰ ਰਹੇ ਹਾਂ।
ਇੱਕ ਪਾਸੇ ਹਰਜਿੰਦਰ ਕੌਰ ਹੀ ਹੈ ਇੱਥੇ ਇਸੇ ਪਿੰਡ ਦੀ, ਜਿਹਨੇ ਕਾਂਸੇ ਪਦਕ ਜਿਹੜਾ ਹੈਗਾ ਪ੍ਰਾਪਤ ਕੀਤਾ ਤੇ ਮੈਡਲ ਜਿੱਤਿਆ।
ਹਾਂਜੀ
ਇੱਕ ਪਾਸੇ ਇਹ ਵੀ ਲੋਕ ਨੇ ਜਿਹੜੇ ਅ, ਬਦਨਾਮ ਕਰ ਰਹੇ ਪਿੰਡ।
ਹਾਂਜੀ ਹਾਂਜੀ ਇਹ ਪੰਜੇ ਉਂਗਲਾਂ ਬਰਾਬਰ ਨਹੀਂ। ਮਹਿਸ ਪਿੰਡ ਦੇ ਲੋਕ ਬਹੁਤ ਵਧੀਆ ਲੋਕ ਨੇ। ਇੱਥੇ ਤੁਸੀਂ ਦੇ- ਦੱਸਿਆ ਇੰਟਰਨੈਸ਼ਨਲ ਖਿਡਾਰੀ ਵੀ ਰਹੇ ਨੇ, ਸਪੋਰਟਸ ਵੀ, ਸਟੱਡੀ ਵੀ ਰਹੇ ਨੇ, ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦਾ। ਕੋਈ ਕੁਛ ਪਰਸੈਂਟ ਜਿਹੜੇ ਬੰਦੇ ਮਾੜੇ ਨੇ, ਉਹਨਾਂ ਨੂੰ ਅਸੀਂ ਬੁੱਕ ਵੀ ਕੀਤਾ ਵੀ, ਤੇ ਜਿਹੜੇ ਹੁਣ ਮੈਂ ਫਿਰ ਵਾਰਨਿੰਗ ਕਰਦਾ ਵੀ ਜਿਹੜਾ ਕੋਈ ਇੱਦਾਂ ਦਾ ਸਾਡੇ ਨੋਟਿਸ 'ਚ ਆ ਕੇ ਵੇਚਦਾ, ਉਹਦਾ ਐਫ I R ਦਰਜ ਕਰਕੇ ਐਨ ਡੀ ਪੀ ਦੀ ਉਹਦੀ ਪ੍ਰੋਪਰਟੀ ਪ੍ਰੋਪਰਟੀ ਵੀ ਅਸੀਂ ਫਰੀਜ਼ ਕਰਾਂਗੇ।
ਅ, ਬੱ-
ਤੇ ਕੋਈ ਰਾਊਂਡ ਅਪ ਵੀ ਕੀਤਾ ਜੀ ਕਿਸੇ ਨੂੰ?
ਅਸੀਂ ਚੱਲ ਰਿਹਾ ਆਪਰੇਸ਼ਨ ਚੱਲ ਰਿਹਾ, ਜਦੋਂ ਕੰਪਲੀਟ ਹੋ ਗਿਆ ਫਿਰ ਤੁਹਾਨੂੰ ਅਸੀਂ ਸਾਰੀ ਡਿਟੇਲ ਦੇਵਾਂਗੇ। Thank you.
ਅ, ਪਿੰਡ ਵੱਲ ਦੀ ਮੌਤਾਂ ਵੀ ਹੋਈਆਂ ਪਿੱਛੇ, ਲੱਗਦਾ ਵੀ ਕਿਤੇ ਨਾ ਕਿਤੇ ਵੀ ਇਹ ਵੀ ਵੱਡਾ ਕਾਰਨ ਆ ਜਿਹੜੇ ਚਿੱਟਾ ਦੇ ਨਾਲ ਯੰਗ ਏਜ ਜਿਹੜਾ ਇਹ 'ਚ ਡੁੱਬਦੀ ਜਾ ਰਹੀ ਹੈ।
ਦੇਖੋ, ਹਾਂਜੀ ਹਾਂ, ਉਹ ਦੇਖੋ ਤਾਂ ਹੀ ਇਹ ਜਿਹੜੇ ਸਰਕਾਰ ਵੱਲੋਂ ਚਲਾਏ ਜਾਂਦੇ ਨੇ ਆਪਣਾ ਆਪਰੇਸ਼ਨ, ਕਿਉਂਕਿ ਮਾੜੇ ਬੰਦਿਆਂ ਨੇ ਆਪਣੇ ਪੈਸੇ ਕਮਾਉਣ ਖਾਤਰ ਉਹ ਕਿਸੇ ਦੀ ਜਿਹੜੀ ਆ ਜਵਾਨੀ ਨੂੰ ਗਾਲਦੇ ਆ, ਬਟ ਅਸੀਂ ਇਹ ਨਹੀਂ ਹੋਣ ਦੇਣਾ। ਪੰਜਾਬ ਪੁਲਿਸ ਜਿਹੜੀ ਆ ਇਹ ਇਹਨੇ ਤਹੱਈਆ ਕੀਤਾ ਵੀ ਨਸ਼ਾ ਆਪਣੇ ਇਲਾਕੇ ਵਿੱਚ, ਜਿੱਦਾਂ ਮੈਂ ਡੀ ਐਸ ਪੀ ਨਾਭਾ, ਤਾਂ ਸਾਡੀ ਸਾਰੀ ਸਰਕਲ ਦੀ ਫੋਰਸ ਜਾਂ ਐਸ ਐਚ ਓ ਵਗੈਰਾ ਸਾਡੇ ਹੈਗੇ ਨੇ, ਉਹ ਆਪਣੇ ਇਲਾਕੇ 'ਚ ਨਸ਼ਾ ਨਹੀਂ ਵਿਕਣ ਦੇਣਗੇ।
ਨਸ਼ਾ ਤਸਕਰਾਂ ਨੂੰ ਕੀ ਸਖਤ ਵਾਰਨਿੰਗ ਆ ਤੁਹਾਡੇ?
ਸਖਤ ਵਾਰਨਿੰਗ ਹੈ ਵੀ ਉਹਨਾਂ ਦੇ ਐਫ I R ਦਰਜ ਹੋ, ਕੋਈ ਕਿੰਤੂ ਪਰੰਤੂ ਨਹੀਂ, ਹੁਣ ਕੋਈ ਅਪੀਲ ਦਲੀਲ ਨਹੀਂ ਹੈ। ਉਹਨਾਂ ਦਾ ਐਫ I R ਦਰਜ ਕਰਕੇ ਉਹਨਾਂ ਦੀ ਸਾਰੀ ਜਿਹੜੀ ਪ੍ਰੋਪਰਟੀ ਹੈ, ਚਾਹੇ ਮੋਬਾਈਲ ਆ, ਚਾਹੇ ਕਾਰ, ਸਕੂਟਰ, ਜੀਪ, ਕੁਛ ਵੀ ਆ, ਉਹ ਅਸੀਂ ਸਾਰੀ ਦੀ ਸਾਰੀ ਫਰੀਜ਼ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਅੰਦਰ ਜੇਲ੍ਹ ਦੇ ਅੰਦਰ ਭੇਜਾਂਗੇ।
ਬਹੁਤ ਵਧੀਆ ਹੋ ਰਿਹਾ ਜੀ, ਜਦ ਜਵਾਨੀ ਖਤਮ ਹੋ ਰਹੀ ਹੈ ਬਿਲਕੁਲ। ਇਹ ਸਰਚ ਹੋਏਗਾ ਤੇ ਅਸਰ ਹੋਵੇਗਾ ਲੋਕਾਂ ਨੂੰ। ਬਹੁਤ ਜ਼ਿਆਦਾ ਮਾੜਾ ਹਾਲਾਤ ਨੇ, ਚਾਰ ਪੰਜ ਸਾਡੇ ਮੌਤਾਂ ਹੋ ਗਈਆਂ। ਇਹ ਬਹੁਤ ਵਧੀਆ ਗੱਲ ਹੈ ਭਗਵੰਤ ਮਾਨ ਦੀ, ਜਿਹੜੇ ਸਰਚ ਕਰ ਰਹੇ ਨੇ, ਬਹੁਤ ਵਧੀਆ। ਮਾੜੇ ਅਨਸਰਾਂ ਤੇ ਨੱਥ ਪਵੇ। ਕੋਈ ਵੀ ਇਹ ਕਿਸੇ ਦਾ ਬੱਚਾ, ਕਿਸੇ ਦਾ ਧੀ ਪੁੱਤਰ ਕਿੱਥੇ ਤੇ ਖਿਡਾਰੀ ਨੇ ਸਾਡੇ ਪਿੰਡ ਦੇ, ਕਿੱਥੇ ਹੀ ਹੁਣ ਸਾਡੇ ਪਿੰਡ 'ਚ ਮਾੜਾ ਕੰਮ ਚੱਲ ਰਿਹਾ।
ਤੇ ਤੁਸੀਂ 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 ਵੀ ਪਿੰਡ ਦੇ ਜਿਹੜੇ ਹੈਗੇ ਆ ਮੋਢੀ ਹੋਗੇ ਤੇ ਤੁਸੀਂ ਵੀ ਜਿਹੜਾ ਹੈਗਾ ਪੁਲਿਸ ਨੂੰ ਸੂਚਿਤ ਕਰਦੇ ਹੋਗੇ ਕਿ ਜਿਹੜਾ
ਇਹ ਜਿਨ੍ਹਾਂ ਦੇ ਪਰਚੇ ਆ।
ਹਾਂ, ਮੈਂ ਦੇਖਿਆ ਸੀ, ਮਤਾ ਪਾ ਕੇ ਦਿੱਤਾ ਹੋਇਆ ਵੀ ਕੋਈ ਵੀ ਅਸੀਂ ਕਿਸੇ ਮਗਰ ਨਹੀਂ ਜਾਵਾਂਗੇ, ਕਿਸੇ ਦੇ ਨਾ ਕਿ ਮ- ਜ਼ਮਾਨਤ ਨਹੀਂ ਕਰਾਵਾਂਗੇ, ਸਾਰਾ ਕੁਝ ਅਸੀਂ ਨਾਲ ਆ ਪੁਲਿਸ ਦੇ, ਪੁਲਿਸ ਦੀ ਪੂਰੀ ਮਦਦ ਕਰਦੇ ਹਾਂ ਅਸੀਂ।
ਕਿੰਨੇ ਕੁ ਘਰ ਨੇ ਜਿਹੜੇ ਇਦਾਂ ਕਰਦੇ?
ਪਹਿਲਾਂ ਸੀਗਾ ਜੇ, ਹੁਣ ਤਾਂ ਕੋਈ ਨੀ, ਸਾਡੇ ਚਿੱਟੇ ਵਾਲਾ ਤਾਂ ਹੈ ਨਹੀਂ ਕੋਈ।
ਹੂੰ।
ਪਹਿਲਾਂ ਭੁੱਕੀ ਪੱਕੀ ਵੇਚਦੇ ਸੀ, ਉਹ ਵੀ ਹੁਣ ਸਾਰੇ ਹਟ ਹੁਟ ਗਏ, ਕੋਈ ਮਰ ਗਏ ਨੇ, ਪੰਛੀ ਦੇ ਵਿੱਚੋਂ ਮਰ ਹੀ ਗਏ ਨੇ।
ਹਾਂਜੀ।
ਜਿਹੜੇ ਜਿਹੜੇ ਆਪ ਵੇਚਦੇ ਸੀ ਉਹ ਮਰ ਗਏ?
ਨਹੀਂ, ਕਈਆਂ ਤੇ ਜਿਹੜਾ
ਹਾਂਜੀ।
ਜਿਹਨਾਂ ਦੇ ਪਰਚਿਆਂ ਫੇਰ ਆ ਕੇ ਬਾਹਰ ਉਹੋ ਜਿਹਾ ਕੰਮ ਕਰਦੇ ਆ।
ਨਹੀਂ, ਕੋਈ ਨਹੀਂ ਕਰਦਾ ਜੀ ਹੁਣ, ਹੁਣ ਕੋਈ ਨਹੀਂ ਕਰਦਾ।
ਹਾਂ।
ਸਮੇਂ ਸਮੇਂ ਤੇ ਚੈਕਿੰਗ ਹੋਣੀ ਚਾਹੀਦੀ।
ਹਾਂ, ਹੋਣੀ ਚਾਹੀਦੀ ਹੈ ਜੀ।
ਸਰਚ ਕੀਤਾ, ਤੁਹਾਡੀ ਬੇਟੀ ਨੇ ਮੈਡਲ ਵੀ ਪ੍ਰਾਪਤ ਕਰੀ, ਇੰਡੀਆ ਲੈਵਲ ਤੇ ਨਾਮ ਸੀ।
ਅਸੀਂ ਤੇ ਜੇ ਮੈਂ ਇਸ ਪਿੰਡ ਵਾਲੇ ਮੁੰਡਿਆਂ ਨੂੰ ਜਾਂ ਜਵਾਕਾਂ ਨੂੰ ਇਹ ਕਹਿੰਦੇ ਹਾਂ ਵੀ ਜਿਵੇਂ ਆਪਣੀ ਬੱਚੀ ਨੇ ਨਾਮ ਪਿੰਡ ਦਾ ਰੋਸ਼ਨ ਕੀਤਾ, ਵੀ ਸਾਰੇ ਜਵਾਕ ਪਿੰਡ ਦੇ ਨਸ਼ਾ ਛੱਡ ਕੇ ਇਹ ਖੇਡਾਂ ਵਾਲੇ ਪਾਸੇ ਆਉਣ। ਸਾਡਾ ਵੇਖੋ ਇੰਡੀਆ 'ਚ ਸਾਰੇ ਆਪਣੇ ਬੱਚੀ ਨੇ ਨਾਮ ਰੋਸ਼ਨ ਕੀਤਾ, ਹੁਣ ਵੀ ਅੱਗੋਂ ਮੈਡਲ ਲੈ ਕੇ ਆਉਣੇ ਨੇ ਉਹਨੇ। ਬੱਚਿਆਂ ਨੂੰ ਇਹੋ ਹੀ ਅਸੀਂ ਸਮਝਾਉਂਦੇ ਹਾਂ ਵੀ ਨਸ਼ਾ ਛੱਡ ਦਿਓ, ਖੇਡਾਂ ਵਾਲੇ ਪਾਸੇ ਆਓ, ਵੀ ਗਲਤ ਪਾਸੇ ਨਾ ਜਾਓ। ਨਾਲੇ ਆਹ ਹੁਣ ਜਿਹੜਾ ਆਪਣਾ ਕੰਮ ਹੁੰਦਾ ਪਿਆ, ਇਹਦੇ ਨਾਲ ਪਿੰਡ ਦੀ ਬਦਨਾਮੀ ਹੋਏ ਵੀ ਜਵਾਕ ਨਹੀਂ ਮੁੜਦੇ। ਮਾਂ ਪਿਓ ਦੀ ਪਹਿਲੋਂ ਗਲਤੀ, ਮਾਂ ਪਿਓ ਨਹੀਂ ਬੱਚਿਆਂ ਨੂੰ ਸਮਝਾਉਂਦਾ, ਬਾਅਦ 'ਚ ਫਿਰ ਰੋਂਦੇ ਨੇ। ਪਹਿਲੋਂ ਮਾਂ ਪਿਓ ਜਦੋਂ ਖਰਚਾ ਦਿੰਦੇ ਨਾ ਜ਼ਿਆਦਾ ਜਵਾਕਾਂ ਨੂੰ। ਸਾਡੇ ਤਿੰਨੇ ਬੱਚਿਆਂ ਨੇ ਅਸੀਂ ਕੋਈ ਪੈਸਾ ਨਹੀਂ ਜਵਾਕਾਂ ਨੂੰ ਦਿੱਤਾ ਸਕੂਲ ਜਾਣ ਵਾਸਤੇ। ਸਾਈਕਲਾਂ ਜਿਹੜੇ ਟੁੱਟੇ ਸਾਈਕਲ ਉਹਨਾਂ 'ਤੇ ਜਾਂਦੇ ਹਨ। ਜਵਾਕਾਂ ਨੇ ਕਦੀ ਫੇਲ ਨਹੀਂ ਹੋਣੇ, ਕੁਛ ਨਹੀਂ, ਪੈਸਾ ਹੀ ਨਹੀਂ ਆਏ ਲਾਉਣ ਨੂੰ ਨਾ ਦਿੰਦੇ ਕਿ ਲੋਕ ਕੱਢ ਕੇ ਪੈਸੇ ਫੜਾ ਦਿੰਦੇ ਵੀ ਜਾਂ ਮੌਜਾਂ ਕਰਦੇ ਨੇ ਕਿਹੜੇ।
ਪਤਾ ਤਾਂ ਪਰਿਵਾਰਕ ਮੈਂਬਰ ਵੀ ਸਾਡਾ ਬੱਚਾ ਕੀ ਕਰਦਾ ਕੀ ਨਹੀਂ।
ਹਾਂ, ਪਤਾ ਪਰਿਵਾਰ ਨੂੰ ਸਭ ਨੂੰ ਹੁੰਦਾ, ਪਰ ਜਾਂ ਫਿਰ ਜਾਣ ਕੇ ਜੇ ਆਪਣੇ ਕੋਈ ਹੋਰ ਪਿੰਡ ਦਾ ਆਂਦਾ, ਫਿਰ ਉਹਦੇ ਉਹਦੇ ਗਲ ਪੈਂਦੇ, ਤੂੰ ਸਾਡੇ ਬੱਚੇ ਨੂੰ ਕਾਹਤੋਂ ਆਖਿਆ। ਇਹ ਮੈਂ ਹੀ ਤਾਂ ਕਹਿੰਦਾ ਜਿਵੇਂ ਸਾਡਾ ਪਿੰਡ 'ਚ ਨਾਂ ਰੋਸ਼ਨ ਹੈ, ਇਸ ਤਰ੍ਹਾਂ ਜਵਾਕ ਕਰਨ ਵੀ ਨਾ ਗਲਤ ਪਾਸੇ ਜਾਣ, ਨਾ ਪਿੰਡ ਦੀ ਬਦਨਾਮੀ ਹੋਏ, ਨਾ ਇਹ ਕੰਮ ਕਰਨ ਗਲਤ।
ਜਿਹੜੀ ਚੈਕਿੰਗ ਕੀਤੀ।
ਫਿਰ ਹੁਣ ਬੱਚੇ ਤੇ ਮਰਦੇ ਹੀ ਨੇ, ਤੁਹਾਨੂੰ ਵੀ ਪਤਾ ਹੀ ਹੈ।
ਹਾਂ।
ਬੱਚੇ ਆ ਜਿਹੜੇ ਦੋ ਕਿੰਨੇ ਮਰੇ ਨੇ ਨਸ਼ਿਆਂ ਨਾਲ, ਘਰ ਨਹੀਂ
ਹਾਂ।
ਪੁਲਿਸ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਹੁਣ ਸਵੇਰੇ
ਜਾਂਦੇ।
ਜਿਹੜੀ ਚੈਕਿੰਗ ਕੀਤੀ ਗਈ ਹੈ, ਵਧੀਆ ਲੱਗਦਾ ਤੁਹਾਨੂੰ ਵੀ ਇੱਦਾਂ?
ਸਰ
ਹਾਂ ਹਾਂ, ਇਹ ਤਾਂ ਵਧੀਆ ਹੈ, ਇਹ ਤਾਂ ਵਧੀਆ ਵੀ ਬੱਚੇ ਬਚ ਜਾਣਗੇ ਅੱਗੋਂ।
ਹੂੰ।
ਜਿਹੜੇ ਨਿੱਕੇ ਨਿੱਕੇ ਬੱਚੇ ਖਾਂਦੇ ਨੇ, ਬਚ ਜਾਣਗੇ ਅੱਗੋਂ।
ਹੂੰ।
ਹੁਣ ਕਈ ਛੋਟੇ ਛੋਟੇ ਬੱਚੇ ਨੇ ਜਿਹੜੇ ਖਾਣ ਡਏ ਨੇ। ਵਧੀਆ ਇਹ ਤੇ ਪ੍ਰੋਗਰਾਮ।
ਮੌਤਾਂ ਵੀ ਹੋਈਆਂ ਪਿੰਡ 'ਚ ਇਹਦੇ ਨਾਲ।
ਹਾਂ ਹਾਂ, ਤਿੰਨ ਚਾਰ ਹੋਈਆਂ ਨੇ, ਇੱਕ ਤੇ ਇੱਥੇ ਹੋਇਆ, ਇੱਕ ਆ ਪਿੱਛੇ ਵੇ ਆਹ ਇਹਦੇ ਦੋ ਕੁ ਮਹੀਨੇ ਹੀ ਹੋਏ ਨੇ।
ਹਾਂ। ਛੋਟੀ ਉਮਰ ਦੇ ਬੱਚੇ ਆ ਜਿਹੜੇ ਨਸ਼ੇ।
ਛੋਟੀ ਛੋਟੀ, ਹਾਂ ਹਾਂ, ਛੋਟੀ ਛੋਟੀ ਉਮਰ ਦੇ ਨੇ।
ਹਾਂ।
ਹਾਂ, ਇਹਨਾਂ ਛੋਟੀ ਛੋਟੀ ਉਮਰ ਦੇ ਨੇ।
ਇਸ ਤਰ੍ਹਾਂ ਪੁਲਿਸ ਨੂੰ ਚੈਕਿੰਗ ਕਰਨੀ ਚਾਹੀਦੀ ਸਮੇਂ ਸਮੇਂ ਤੇ।
ਹਾਂਜੀ ਹਾਂਜੀ, ਬ- ਡੱਕਣਾ ਤਾਂ ਚਾਹੀਦਾ ਹੈ।
ਹੂੰ।
ਨਸ਼ੇ ਦੀ ਤਾਂ ਉਹ ਪਾਣੀ ਚਾਹੀਦੀ ਏ, ਹੁਣ ਅੱਗੋਂ ਬੱਚਿਆਂ ਦੀ ਜ਼ਿੰਦਗੀ ਬਚ ਜੇ। ਛੋਟੇ ਛੋਟੇ ਕਈਆਂ ਦਾ ਹੁਣ ਇਕੱਲੇ ਇਕੱਲੇ ਬੱਚੇ ਨੇ ਜਿਹੜੇ ਮਰਨ ਡਏ ਨੇ।
ਹੂੰ।
ਉਹ ਇਹਨਾਂ ਇਕੱਲੇ ਦਾ ਹੁਣ ਆਹ ਆ ਜਿਹੜਾ ਇਕੱਲਾ ਹੀ ਸੀ ਬੱਚਾ, ਤੇ ਉਹ ਬਾਹਰ ਟੁਰ ਗਏ ਨੇ ਹੁਣ।
ਹੂੰ।